ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਭਗਤਾ ਭਾਈ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਫੂਲ ਪੈ ਜਾਂਦੀ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਨਾਮ ਕੀ ਹੈ ਜੀ ਆਪਣਾ?
ਨਾਮ ਵੀਰੇ ਮੇਰਾ ਰੇਸ਼ਮ ਸਿੰਘ।
ਬਾਈ ਦਾ ਨਾਮ ਰੇਸ਼ਮ ਸਿੰਘ ਆ। ਬਾਈ ਦਾ ਵਪਾਰ ਦਾ ਕੰਮ ਆ, ਹਮੇਸ਼ਾ ਚੰਗੇ ਹੀ ਪਸ਼ੂ ਲੈ ਕੇ ਆਉਂਦਾ। ਤੇ ਆਹ ਘਰੋਂ ਵੀਰੇ ਆਪਣੀ ਸੱਤਵੀਂ ਅੱਠਵੀਂ ਵੀਡੀਓ ਹੋਣੀ ਆ। ਬਾਈ, ਕਿੱਦਾਂ ਰਿਸਪੌਂਸ ਰਹਿੰਦਾ ਆਪਣੀ ਵੀਡੀਓ?
ਬਹੁਤ ਵਧੀਆ ਵੀਰੇ ਫਿਰ ਤੋਂ।
ਠੀਕ ਹੋ ਜੀ। ਤੇ ਦੱਸੋ ਜੀ, ਵੈੜ ਦੀ ਕੀ ਡਿਟੇਲ ਆ ਜੀ?
ਇਹ ਵੀਰੇ ਪਹਿਲੇ ਸੂਏ ਆ, ਚਾਰ ਦੰਦ ਆ ਮੂੰਹ।
ਠੀਕ ਹੋ ਜੀ। ਮੂੰਹੋਂ ਚਾਰ ਦੰਦ।
ਹਾਂ, ਪਹਿਲੇ ਸੂਏ ਸੂਣਾ ਭੂਣੀ ਆ ਵੀਰੇ।
ਠੀਕ ਹੋ ਜੀ। ਤੁਸੀਂ ਵੇਖ ਸਕਦੇ ਹੋ ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਆ, ਰੰਗ ਰੂਪੇ ਦੀ ਬਹੁਤ ਘੈਂਟ ਆ ਵੀਰੇ।
ਪੂਰੀ ਕੁਆਲਿਟੀ।
ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਠੰਡੀ ਸੀਲ ਆ। ਕਿੰਨੇ ਦਿਨਾਂ ਦੀ ਕੱਚੀ ਹੈ ਜੀ ਅਜੇ?
ਇਹ ਵੀਰੇ ਲੈ ਜੂ ਇੱਕ ਹਫ਼ਤਾ ਯਾਰ।
ਸੱਤਾਂ ਦਿਨਾਂ ਦੀ ਕੱਚੀ ਆ ਬਾਈ। ਤੁਹਾਡੀ ਆਸ ਨਾਲ ਕਿੰਨਾ ਕੁ ਦੁੱਧ ਕੱਢੂ ਵੀਰੇ ਯਾਰ?
ਇਹ ਯਾਰ ਵੀਹ ਪਲੱਸ ਤਾਂ ਹੋਊਗਾ ਇਹ।
ਠੀਕ ਹੋ ਜੀ। ਮਾੜਾ ਤੋਰਾ ਵਿਖਾ ਦਿਓ। ਬਾਡੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ ਬਾਈ,
ਹੈਟ ਫੁੱਟ ਬਹੁਤ ਆ ਵੀਰੇ ਨਾਲ ਪੂਰੀ।
ਚੰਗੀ ਹਾਈਟ 'ਚ ਆ ਵੀਰੇ। ਪ੍ਰਿੰਟ ਦੇਖ ਸਕਦੇ ਹੋ ਬਾਈ ਤੁਸੀਂ, ਸੋਹਣੀ ਵੈੜ ਆ, ਘਰੇ ਰੱਖਣ ਵਾਲੀ ਵੈੜ ਆ ਵੀਰੇ। ਬਾਈਆਂ ਦਾ ਵਪਾਰ ਦਾ ਕੰਮ ਆ। ਆ ਜਾਓ, ਮੋੜ ਲਿਆਓ ਜੀ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈਆਂ ਦਾ ਚੱਲ ਰਿਹਾ ਜੀ। ਇਸ 'ਤੇ ਆਪਾਂ ਜੇ ਕੋਈ ਚੀਜ਼ ਮਿਸਟੇਕ ਹੁੰਦੀ ਆ ਤੇ ਬਾਈ ਤੋਂ WhatsApp 'ਤੇ ਵੀਡੀਓ ਮੰਗਾ ਸਕਦੇ ਹੋ ਤੁਸੀਂ। ਹਵਾਨਾ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਚੰਗਾ ਹਵਾਨਾ, ਬਹੁਤ ਚੰਗੇ ਥਣ ਆ ਬਾਈ। ਰੰਗ ਰੂਪ ਵੱਲੋਂ ਬਹੁਤ ਵਧੀਆ ਬਾਈ, ਬਾਡੀ ਬਣਤਰ ਚੰਗੀ ਆ ਵੀਰੇ। ਤੇ ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਇਹਦਾ ਵੀਰੇ ਮੁੱਲ ਛਪੰਜਾ ਹਜ਼ਾਰ।
ਠੀਕ ਹੈ ਜੀ, ਮਾਨ ਕੀਤਾ ਜਾਊਗਾ ਜੀ, ਮੌਕੇ ਤੇ ਮਾਨ ਤਾਨ ਕੀਤਾ ਜਾਊਗਾ।
ਹਾਂ ਵੀਰੇ, ਮੌਕੇ ਦਾ ਮਾਨ ਤਾਨ ਬਣਦਾ ਕਰ।
ਤੇ ਦੂਸਰੀ ਵੈੜ ਦੀ ਕੀ ਡਿਟੇਲ ਆ ਜੀ ਇਹਦੀ?
ਇਹ ਵੀ ਦੂਜੇ ਸੂਏ ਸੂੰਦੀ ਆ।
ਇਹ ਦੂਜੇ ਸੂਏ ਸੂੰਦੀ ਆ।
ਹਾਂ,
ਠੀਕ ਹੋ ਜੀ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਵੀ ਵੀਰੇ ਲੈ ਜੂਗੀ ਯਾਰ ਇੱਕ ਹਫ਼ਤਾ ਦਾ।
ਸੱਤਾਂ ਦਿਨਾਂ ਦੀ ਇਹ ਕੱਚੀ ਹੈ ਵੀਰੇ, ਦੇਖ ਸਕਦੇ ਹੋ ਬਾਈ ਤੁਸੀਂ। ਮਾੜਾ ਤੋਰਾ ਵਿਖਾ ਦੀ ਵੀਰੇ। ਕ੍ਰੋਸ ਬਰੀਡ ਦੀ ਵੈੜ ਆ ਵੀਰੇ।
ਇਹ ਥੋੜੀ ਜਿਹੀ ਕ੍ਰੋਸ ਆ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਇਹ ਦਿੱਤਾ ਵੀਰੇ ਪੰਦਰਾਂ।
ਪੰਦਰਾਂ ਸੋਲਾਂ ਲੀਟਰ ਦੁੱਧ ਦਿੱਤਾ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। ਥੋੜਾ ਪਸ਼ੂ ਕੈਮਰੇ ਤੋਂ ਡਰ ਜਾਂਦਾ ਬਾਈ।
ਹਾਂ ਵੀਰੇ, ਕੈਮਰੇ ਤੇ ਕਰਦੀ ਆ, ਹੁਣ ਤਾਂ ਸਹੀ ਹੈ ਨਾ।
ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਬਾਈ ਤੁਸੀਂ, ਤੁਹਾਡੇ ਸਾਹਮਣੇ ਹੀ ਹੈ। ਬਾਡੀ ਬਣਤਰ ਚੰਗੀ ਹੈ ਵੀਰੇ। ਤੇ ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਇਹਦਾ ਵੀਰੇ ਛਿਆਲੀ ਹਜ਼ਾਰ ਰੁਪਏ।
ਮਾਣ ਕੀਤਾ ਜਾਊਗਾ ਜੀ।
ਹਾਂ ਵੀਰੇ, ਕਰ ਦਾਂਗੇ।
ਠੀਕ ਹੋ ਜੀ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਤੇਤੀ ਬੱਤੀ ਪੰਜ ਛਿਆਲੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਤੇਤੀ ਬੱਤੀ ਪੰਜ ਛਿਆਲੀ।
ਠੀਕ ਹੋ ਜੀ। ਇਸੇ ਤਰ੍ਹਾਂ ਵੀਰੇ ਆਪਾਂ ਚੈਨਲ ਨੂੰ ਸਪੋਰਟ ਕਰਦੇ ਰਹੋ, ਤੁਹਾਡੇ ਲਈ ਹਰ ਰੋਜ਼ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਤੇ ਉਹੀ ਹੁੰਦੀ ਕੋਸ਼ਿਸ਼ ਰਹਿੰਦੀ ਹੈ ਬਈ ਚੰਗੇ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਜੋ ਘਰ ਬੈਠ ਕੇ ਤੁਸੀਂ ਆਰਾਮ ਨਾਲ ਪਸ਼ੂ ਖਰੀਦ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰੋ। Thank you ਬਾਈ ਜੀ।